Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇ ਐਸ ਬੱਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਆਓ ਅੱਜ ਇੱਕ ਨਵੇਂ ਤੁਹਾਨੂੰ ਐਪੀਸੋਡ ਦੇ ਨਾਲ ਜੋੜਦੇ ਹਾਂ, ਨਵੇਂ ਆਰਟੀਕਲ ਨਾਲ ਜੋੜਦੇ ਹਾਂ। ਇਹਦਾ ਪਹਿਲਾ ਭਾਗ ਤੁਹਾਡੇ ਅੱਗੇ ਪਹਿਲਾਂ ਪੇਸ਼ ਕਰ ਚੁੱਕੇ ਹਾਂ, ਇਹਦਾ ਅੱਜ ਇਸੇ ਆਰਟੀਕਲ ਦਾ ਦੂਜਾ ਭਾਗ ਅਸੀਂ ਪੇਸ਼ ਕਰਾਂਗੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਧੰਨਵਾਦ ਤੁਹਾਡੇ, ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਸ ਚੈਨਲ ਨੂੰ ਭਾਰਤ ਵਿੱਚ ਤੇ ਨਹੀਂ ਚੱਲਣ ਦਿੱਤਾ ਜਾਂਦਾ ਤੇ ਸਾਡੀ ਕੋਸ਼ਿਸ਼ ਆ ਕਿ ਤੁਸੀਂ ਵੱਡੇ ਰੂਪ ਦੇ ਵਿੱਚ ਸਾਡੇ ਨਾਲ ਇੱਥੇ ਜੁੜੋ ਤਾਂ ਕਿ ਸਾਡੀਆਂ ਗੱਲਾਂ ਦਾ ਆਦਾਨ ਪ੍ਰਦਾਨ ਵੱਡੇ ਰੂਪ ਦੇ ਵਿੱਚ ਹੋ ਸਕੇ। ਅਗਰ ਤੁਸੀਂ ਸਾਡੇ ਇਹੋ ਜਿਹੇ ਆਰਟੀਕਲ ਨੂੰ ਪਸੰਦ ਕਰਦੇ ਹੋ, ਸੱਚ ਸੁਣਨਾ ਤੇ ਸੱਚ ਸੁਣਾਉਣਾ ਪਸੰਦ ਕਰਦੇ ਹੋ। ਤੇ ਆਓ ਸਿੱਧਾ ਆਰਟੀਕਲ ਵੱਲ ਚੱਲਦੇ ਹਾਂ। ਦੂਜਾ ਭਾਗ, ਨਸਲਕੁਸ਼ੀ ਕੀ ਤੇ ਕਿਵੇਂ, ਭਾਗ ਦੂਜਾ। ਇਹ ਸਾਡੀ 1849 ਤੋਂ ਬਾਅਦ ਸ਼ੁਰੂ ਹੋਈ ਮਾਨਸਿਕ ਨਸਲਕੁਸ਼ੀ ਹੀ ਤਾਂ ਸੀ ਕਿ 1984 ਆਉਂਦਿਆਂ ਸਟੇਟ ਪ੍ਰਸਤ ਹੋ ਚੁੱਕੇ ਐਲੀਟ ਤੇ ਸਰਕਾਰੀ ਸਰਵਿਸ ਸੈਕਟਰ ਚੋਂ ਪੈਦਾ ਹੋਈ ਅਖੌਤੀ ਸਿੱਖ ਮਾਡਰਨ ਜਮਾਤ ਨੇ ਸਿੱਖ ਹੋਂਦ, ਸਿੱਖ ਹੋਂਦ ਪਿੱਛੇ ਖੜ੍ਹੇ ਮਨੁੱਖਤਾ ਦੇ ਸਿਧਾਂਤ, ਉਹਨਾਂ ਸਿਧਾਂਤਾਂ ਪ੍ਰਤੀ ਨਿਭਾਏ ਉਹਨਾਂ ਦੇ ਆਪਣੇ ਪੁਰਖਿਆਂ ਦੇ ਰੋਲ ਨੂੰ ਮੂਲੋਂ ਰੱਦ ਕਰ ਦਿੱਤਾ, ਯਾਨੀ ਕਿ ਮੂਲ ਨਾਲੋਂ ਹੀ ਤੋੜ ਦਿੱਤਾ, ਯਾਨੀ ਕਿ ਰੱਦ ਕਰ ਦਿੱਤਾ। ਮੂਲੋਂ ਰੱਦ ਕਰ ਅਕਾਲ ਤਖਤ ਨੂੰ ਟੈਂਕਾਂ ਨਾਲ ਉਡਾ ਦੇਣ 'ਚ ਤੇ ਫਿਰ ਇਸ ਜ਼ਬਰ ਦੇ ਵਿਰੋਧ 'ਚ ਉੱਠੇ ਸਿੱਖ ਕੌਮ ਦੇ ਰੋਹ ਨੂੰ ਦਬਾਉਣ ਲਈ ਉਹਨਾਂ ਦੀ ਸਰੀਰਕ ਤੇ ਮਾਨਸਿਕ ਨਸਲਕੁਸ਼ੀ ਕਰਨ 'ਚ ਮੋਹਰੀ ਭੂਮਿਕਾ ਨਿਭਾਈ। ਬਰਾੜ, ਦਿਆਲ, ਕੇਪੀ ਗਿੱਲ, ਹੋਰ ਅਣਗਿਣਤ ਉਸ ਅਖੌਤੀ ਮਾਡਰਨ ਜਮਾਤ ਦਾ ਇੱਕ ਨਮੂਨਾ ਨੇ। ਅੰਗਰੇਜ਼ੀ 'ਚ ਇਹਨਾਂ ਨੂੰ ਗੌਰਮਿੰਟ ਸਰਵੈਂਟ ਕਹਿੰਦੇ ਨੇ, ਮਤਲਬ ਸਰਕਾਰੀ ਨੌਕਰ। ਸਹੁੰ ਚੁਕਾਈ ਜਾਂਦੀ ਹੈ ਕਿ ਸਰਕਾਰ ਦਾ ਵਫ਼ਾਦਾਰ ਰਹਿਣਾ, ਅਵਾਰਡਸ, ਰਿਵਾਰਡਸ ਰੱਖੇ ਜਾਂਦੇ ਨੇ। ACR, annual confidential report 'ਚ ਤਰਤੀਬਵਾਰ ਲਿਖੇ ਕਰੈਕਟਰ ਐਨਾਲਾਈਸਿਸ ਨੂੰ ਮੁੱਖ ਰੱਖ ਅਹੁਦੇ ਘਟਾਏ ਵਧਾਏ ਜਾਂਦੇ ਹਨ। ਭਾਵ ਗੁਲਾਮੀ ਦੇ ਸੰਗਲ ਪਾ ਕੇ ਬੰਨ੍ਹ ਕੇ ਰੱਖਿਆ ਜਾਂਦਾ ਹੈ ਤੇ ਸਰਕਾਰੀ ਰਿਆਇਤਾਂ ਤੇ ਪੈਨਸ਼ਨ ਦੀ ਬੁਰਕੀ ਮਰਨ ਤੱਕ ਲਟਕਾਈ ਜਾਂਦੀ ਹੈ, ਲਟਕਾਈ। ਅਜੀਤ ਸੰਧੂ, ਸਵਰਨ ਘੋਟਣਾ, ਸੈਣੀ, ਦਰਬਾਰਾ, ਅਜ਼ਹਾਰ ਆਲਮ ਅਤੇ ਹੋਰ ਅਨੇਕਾਂ ਆਪ ਦੇ ਮੁੱਢਲੇ ਪਰਿਵਾਰਕ ਹਾਲਾਤ ਜਿਨ੍ਹਾਂ 'ਚੋਂ ਉਹ ਪਲੇ ਤੇ ਲਗਾਤਾਰ ਹੋਈ ਸਰਕਾਰੀ ਨਸਲਕੁਸ਼ੀ 'ਚੋਂ ਉਪਜੇ ਸਰਕਾਰੀ ਸੰਦ ਹਨ। ਇਹੀ ਉਹ ਗੌਰਮਿੰਟ ਸਰਵੈਂਟ ਸੀ ਜਿਨ੍ਹਾਂ ਨੇ ਸਟੇਟ ਦੀ ਸਰਪ੍ਰਸਤੀ ਹੇਠ ਵਰਦੀ ਪਾ ਕੇ ਥਾਣਿਆਂ 'ਚ ਸਿੱਖ ਬੱਚਿਆਂ ਦੀ ਪੱਤ ਰੋਲਣ ਤੇ ਆਪਣੀ ਹੀ ਮਿੱਟੀ ਦੇ ਹੱਕਾਂ 'ਚ ਜੂਝ ਰਹੀ ਸਿੱਖ ਨੌਜਵਾਨੀ ਦਾ ਕਤਲੇਆਮ ਕਰ ਆਪ ਹੀ ਸਿੱਧ ਕਰ ਦਿੱਤਾ ਕਿ ਸਾਡੇ ਲਈ ਮਨੁੱਖਤਾ ਦੇ ਕੋਈ ਮਾਇਨੇ ਨਹੀਂ ਹਨ। ਪੈਸਾ ਤੇ ਝੂਠੀ ਵਡਿਆਈ ਸਾਡੀ ਲਾਈਫ ਲਾਈਨ ਹੈ, ਲਾਈਫ ਲਾਈਨ ਦਾ ਕੇਂਦਰੀ ਧੁਰਾ ਏ। ਪਿਓ ਦਾਦੇ ਤੋਂ ਗੌਰਮਿੰਟ ਸਰਵੈਂਟ ਬਣ ਵਿਚਰਦੇ ਆਪਣੀਆਂ ਜੜ੍ਹਾਂ ਨਾਲੋਂ ਟੁੱਟੇ ਲੋਕਾਂ ਦੀ ਜ਼ਮੀਰ ਅਕਸਰ ਹੀ ਮਰ ਜਾਇਆ ਕਰਦੀ ਹੈ। ਇਹ ਸਿੱਖ ਦੀ ਉਹ ਸ਼੍ਰੇਣੀ ਹੈ ਜਿਸ ਨੇ ਹਰ ਮੁੱਦੇ ਨੂੰ ਆਪਣੇ ਮਾਲਕ ਦੇ ਨਜ਼ਰੀਏ ਤੋਂ ਵੇਖ ਆਪਣੇ ਵਫਾਦਾਰ ਹੋਣ ਦਾ ਸਬੂਤ ਦੇਣਾ ਹੁੰਦਾ। ਇਸ ਗੌਰਮਿੰਟ ਸਰਵੈਂਟ ਜਮਾਤ ਨੇ ਆਪਣੇ ਮਾਲਕ ਵੱਲੋਂ ਲਗਾਏ ਗਲਤ ਫੈਸਲਿਆਂ ਦੇ ਹੱਕ 'ਚ ਖੜ੍ਹ ਕੇ ਉਹ ਸਬੂਤ ਦਿੱਤਾ। ਇਹੀ ਸ਼੍ਰੇਣੀ ਰਾਸ਼ਟਰਵਾਦ ਦੇ ਝੂਟੇ 'ਚ ਝੂਲ ਗਈ ਹੈ। ਹਿਟਲਰ ਦੇ ਰਾਜ 'ਚ ਵੀ ਜਿਊਸ਼ਾਂ ਦੀ ਇਹ ਸ਼੍ਰੇਣੀ ਹੀ ਸੀ। ਇਹੀ ਉਹ ਸ਼੍ਰੇਣੀ ਹੈ ਜਿਸ ਨੂੰ ਹਮੇਸ਼ਾ ਇਹ ਭਰਮ ਹੀ ਰਿਹਾ ਕਿ ਪੰਜਾਬ ਦੇ ਪੇਂਡੂ ਮਿੱਟੀ ਨਾਲ ਜੁੜੀ ਕਿਰਸਾਨੀ ਤੇ ਉਹਨਾਂ ਦੇ ਬੱਚੇ ਅਨਪੜ੍ਹ ਲੋਕ ਹਨ। ਆਪ ਦੇ ਗੁਰੂ ਦੇ ਗ੍ਰੰਥ ਨਾਲ ਜੁੜੀ ਸੋਚ ਧਾਰਮਿਕ ਕੱਟੜਤਾ ਕਰਕੇ ਉਹ ਹਮੇਸ਼ਾ ਭੁੱਲਦੇ ਰਹੇ ਕਿ ਸਿੱਖ ਲਈ ਗੁਰੂ ਸੋਚ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ। ਹਕੀਕਤ ਇਹ ਹੈ ਕਿ ਪੰਜਾਬ ਤੇ ਜਦ ਵੀ ਕੋਈ ਭੀੜ ਬਣੀ, ਪੰਜਾਬ ਦੇ ਇਹੀ ਅਨਪੜ੍ਹ ਕਿਸਾਨ ਤੇ ਉਹਨਾਂ ਦੇ ਧੀਆਂ ਪੁੱਤ ਹੀ ਹਿੱਕ ਡਾਹ ਕੇ ਖੜ੍ਹੇ। ਕੀ ਫਿਰ ਸੋਚਣਾ ਨਹੀਂ ਬਣਦਾ ਕਿ ਅਸਲ 'ਚ ਪੰਜਾਬ ਪ੍ਰਸਤ ਕੌਣ ਸੀ ਤੇ ਕੌਣ ਹੈ? ਕੀ ਇਹ ਮਾਨਸਿਕ ਨਸਲਕੁਸ਼ੀ ਦੀ ਜਿਉਂਦੀ ਜਾਗਦੀ ਮਿਸਾਲ ਨਹੀਂ ਹੈ? ਕੀ ਅਸੀਂ ਅੱਜ ਤੱਕ ਇਹ ਸਮਝ ਨਹੀਂ ਪਾਏ ਕਿ 1947 ਤੋਂ ਬਾਅਦ ਭਾਰਤੀ ਸਰਮਾਏਦਾਰੀ ਕਲਾਸ ਪੰਜਾਬ ਦੇ ਕੁਦਰਤੀ ਸੋਮਿਆਂ ਤੋਂ ਸਿੱਧੀ ਮਾਲਕੀ ਚਾਹੁੰਦੀ ਆ? ਇਸ ਲਈ ਸਟੇਟ ਰਾਜਸੀ ਪਾਰਟੀਆਂ ਖੜ੍ਹੀਆਂ ਕਰਕੇ ਉਹਨਾਂ ਦੀ ਆੜ 'ਚ ਖਿੱਤੇ ਤੇ ਕੁਦਰਤੀ ਸਾਧਨਾਂ ਤੇ ਇਸ ਭਾਰਤੀ ਸਰਮਾਏਦਾਰ ਕਲਾਸ ਦਾ ਕਬਜ਼ਾ ਕਰਾਉਣ ਲਈ ਰਲ ਕੇ ਚੱਲਦੀ ਹੈ, ਰਲ ਕੇ। ਜੇ ਇਹ ਸੱਚ ਨਹੀਂ ਤਾਂ ਫਿਰ ਅਡਾਨੀਆਂ ਦੇ ਸੈਲੋ ਪੰਜਾਬ 'ਚ ਕਿਵੇਂ ਬਣ ਗਏ? ਪੰਜਾਬ ਦੀ ਐਨਰਜੀ ਸੈਕਟਰ ਭਾਵ ਬਿਜਲੀ ਦੇ ਕੰਟਰੋਲ 'ਚ ਅੰਬਾਨੀਆਂ ਦਾ ਹਿੱਸਾ ਕਿਵੇਂ ਪੈ ਗਿਆ? ਬਚਿਆ ਕੀ? ਜ਼ਮੀਨ। ਉਹਦੇ ਲਈ ਕਾਲੇ ਕਾਨੂੰਨ ਬਣ ਕੇ ਆ ਗਏ। ਪੰਜਾਬ ਦੀਆਂ ਗੱਦਾਰ ਰਾਜਸੀ ਧਿਰਾਂ ਨੇ ਆਪ ਸਮਝੌਤੇ ਕਰਕੇ ਪੰਜਾਬ ਦੇ ਲੋਕਾਂ ਦੇ ਹੱਕ ਵੇਚ ਦਿੱਤੇ। ਕਿਸਾਨ ਅੰਦੋਲਨ 'ਚ ਇਹ ਨੰਗੇ ਹੋ ਗਏ। ਸਟੇਟ ਨੇ ਨਵੇਂ ਪਿਆਦੇ ਚੁਣ ਕੇ ਲਿਆ ਬਿਠਾਏ। ਅਸੀਂ ਕਦੇ ਸੋਚਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪੰਜਾਬ 'ਚ ਰੁਜ਼ਗਾਰ ਦੇ ਨਾਂ ਥੱਲੇ ਫੈਕਟਰੀਆਂ ਲੱਗ ਕਿਹੜੀਆਂ ਰਹੀਆਂ ਨੇ, ਉਹਨਾਂ ਲਈ ਲੇਬਰ ਕਿਹੋ ਜਿਹੀ ਚਾਹੀਦੀ ਆ, ਫਿਰ ਉਹ ਲੇਬਰ ਯੂਪੀ ਬਿਹਾਰ ਚੋਂ ਰਾਤਾਂ ਨੂੰ ਲੁਧਿਆਣੇ, ਜਲੰਧਰ 'ਚ ਲਿਆ ਕੇ ਸਰਕਾਰੀ ਜਾਇਦਾਦਾਂ ਤੇ ਕਿਉਂ ਬਿਠਾਈ ਜਾਂਦੀ ਆ? ਫਿਰ ਉਹਨਾਂ ਨੂੰ ਪੱਕੇ ਰਾਸ਼ਨ ਕਾਰਡ ਜਾਰੀ ਕਿਉਂ ਹੁੰਦੇ ਨੇ? 50-100 ਗਜ ਦੇ ਪਲਾਟਾਂ ਲਈ ਸਰਕਾਰ ਕਰਜ਼ੇ ਕਿਉਂ ਦਿੰਦੀ ਆ? ਕਿਵੇਂ ਸਟੇਟ ਦੀਆਂ ਰਾਜਸੀ ਧਿਰਾਂ ਸੱਤਾ ਹਥਿਆਉਣ ਲਈ ਉਹਨਾਂ ਨੂੰ ਲੋੜ ਪੈਣ ਤੇ ਆਪਣੇ ਹਿੱਤਾਂ ਮੁਤਾਬਕ ਵੋਟਾਂ ਦੇ ਰੂਪ 'ਚ ਵਰਤਦੀਆਂ ਹਨ। ਕੀ ਇੱਥੇ ਇਹ ਗੱਲ ਸਾਫ਼ ਨਹੀਂ ਹੋ ਜਾਂਦੀ ਕਿ ਆਪਣੀ ਮਿੱਟੀ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਸਿੱਖਾਂ ਦੇ ਪੁੱਤਾਂ ਦੇ ਕਤਲ ਪਿੱਛੇ ਅਸਲ ਮਕਸਦ ਸਰਮਾਏਦਾਰ ਕਲਾਸ ਵੱਲੋਂ ਸਟੇਟ ਨਾਲ ਰਲ ਕੇ ਇਸ ਖਿੱਤੇ ਤੇ ਕਬਜ਼ੇ, ਯਾਨੀ ਕਿ ਕੰਟਰੋਲ ਨੂੰ ਬਰਕਰਾਰ ਰੱਖਣਾ, ਬਰਕਰਾਰ। ਇਸ ਕਤਲੇਆਮ ਨੂੰ ਅੰਜਾਮ ਦੇਣ ਲਈ ਹਜ਼ਾਰਾਂ ਕਰੋੜਾਂ ਦੇ ਫੰਡ ਪੁਲਿਸ ਨੂੰ ਦੇ ਕੇ ਸਟੇਟ ਵੱਲੋਂ ਇਹਨਾਂ ਸਰਕਾਰੀ ਸੰਦਾਂ ਨੂੰ ਇਸਤੇਮਾਲ ਕੀਤਾ ਗਿਆ। ਇਹਨਾਂ ਸੰਦਾਂ ਨੇ ਵਰਦੀ ਪਾ ਕੇ ਝੂਠੇ ਕਾਨੂੰਨ ਦੀ ਆੜ 'ਚ ਸੱਚ ਦਾ ਕਤਲੇਆਮ ਕਰ ਪੰਜਾਬ ਦੇ ਪੁੱਤਾਂ ਦੇ ਸਿਰਾਂ ਤੇ ਆਪੇ ਰੱਖੇ ਮੁੱਲ ਇਨਾਮਾਂ ਦੇ ਰੂਪ 'ਚ ਹਜ਼ਮ ਕਰ ਲਏ। ਨੌਕਰ ਮਾਲਕ ਵਾਲੀ ਸੋਚ 'ਚੋਂ ਪੈਦਾ ਕੀਤੇ ਇਹ ਸਰਕਾਰੀ ਸੰਦ ਲੋਭ ਦੀ ਬੁਰਕੀ ਲਈ ਧਾੜਵੀ, ਯਾਨੀ ਕਿ ਸਟੇਟ ਨਾਲ ਜਾ ਰਲੇ। ਮਾਲਕ ਦੇ ਪੰਜਾਬ ਤੇ ਕਬਜ਼ੇ ਨੂੰ ਬਰਕਰਾਰ ਰੱਖਣ ਲਈ ਦਰਬਾਰ ਸਾਹਿਬ ਨੂੰ ਢਾਹ ਕੇ ਨੌਜਵਾਨੀ ਦਾ ਕਤਲੇਆਮ ਕਰ ਧਾੜਵੀ ਦਾ ਨੰਗਾ ਚਿੱਟਾ ਸਾਥ ਦਿੱਤਾ। ਇਹਨਾਂ ਨੇ ਆਪ ਹੀ ਦੱਸ ਦਿੱਤਾ ਕਿ ਉਹਨਾਂ ਦੀ ਆਪਣੀ ਔਕਾਤ ਕੀ ਹੈ। ਸਟੇਟ ਨੇ ਕਦ ਨਕਲੀ ਫਰਜ਼ਾਂ ਦਾ ਪਾਠ ਪੜ੍ਹਾ ਝੂਠੀ ਵਡਿਆਈ ਦੇ ਓਹਲੇ 'ਚ ਟਿਕਾ ਕੇ ਵਰਤ ਲਏ। ਇਹਨਾਂ ਦੀ ਫਰਜ਼ਾਂ 'ਚ ਚਾਰ ਦੀਵਾਰੀ ਜਕੜੀ ਆਤਮਾ ਨੂੰ ਸਮਝ ਹੀ ਨਹੀਂ ਆਈ ਕਿ ਇਹ ਕਿਵੇਂ ਵਰਤ ਲਏ ਗਏ। ਰਾਜ ਦੇ ਲੋਕਾਂ ਨੂੰ ਕਾਬੂ ਕਰਨ ਲਈ ਪੁਲਿਸ ਦੇ ਮੁਖੀ ਦੀ ਨਿਯੁਕਤੀ ਭਾਰਤੀ ਸਟੇਟ ਆਪ ਤੈਅ ਕਰਦੀ ਆ, ਤਾਂ ਕਿ ਉਹਨਾਂ ਦੀ ਸਰਪ੍ਰਸਤੀ ਹੇਠ ਰਾਜਸੀ ਪਾਰਟੀਆਂ 'ਚ ਖੜ੍ਹੇ ਕੀਤੇ ਪੰਜਾਬ ਦੇ ਡੋਗਰਿਆਂ ਨੂੰ ਸੁਰੱਖਿਆ ਦੇ ਨਾਂ ਥੱਲੇ ਬਲ ਤੇ ਤਾਕਤ ਮਿਲਦੀ ਰਹੇ। ਜੇ ਇਹ ਸੱਚ ਨਹੀਂ ਤਾਂ ਬਾਦਲਾਂ ਕੈਪਟਨਾਂ ਦੇ ਸੱਤਾ ਹਥਿਆਉਣ ਤੋਂ ਬਾਅਦ ਵਰਦੀਧਾਰੀ ਗੁੰਡਿਆਂ ਦੇ ਮੁਕੱਦਮੇ ਇਸ ਲਈ ਨਹੀਂ ਚੱਲੇ ਕਿਉਂਕਿ ਕਤਲੇਆਮ ਰਲ ਕੇ ਕੀਤਾ ਗਿਆ ਸੀ। ਪੰਜਾਬ ਉਹਨਾਂ ਲਈ ਇੱਕ ਬਸਤੀ ਹੈ, ਗੁਲਾਮਾਂ ਦਾ ਖਿੱਤਾ। ਜੇ ਇਹ ਸੱਚ ਨਹੀਂ ਤਾਂ ਪਠਾਨਕੋਟ 'ਚ ਅੱਤਵਾਦੀ ਹਮਲਾ ਹੋਣ ਤੋਂ ਬਾਅਦ ਭਾਰਤੀ ਸਟੇਟ ਪੰਜਾਬ ਨੂੰ ਕਰੋੜਾਂ ਦੇ ਖਰਚੇ ਦਾ ਬਿੱਲ ਕਿਉਂ ਭੇਜ ਰਹੀ ਸੀ? ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਦੇਸ਼ ਲਈ ਜੂਝ ਰਹੇ ਹਾਂ, ਫਿਰ ਸੋਚਣਾ ਨਹੀਂ ਬਣਦਾ, ਜੇ ਭਾਰਤ ਸਾਡਾ ਦੇਸ਼ ਹੈ ਤਾਂ ਪਠਾਨਕੋਟ 'ਚ ਹੋਏ ਫੌਜੀ ਹਮਲੇ ਦੇ ਖਰਚੇ ਦਾ ਬਿੱਲ ਪੰਜਾਬ ਨੂੰ ਕਿਉਂ ਤੇ ਕਿਵੇਂ ਆ ਗਿਆ ਸੀ? ਇਹ ਉਵੇਂ ਆ ਗਿਆ ਸੀ ਜਿਵੇਂ ਪੰਜਾਬ ਦੀ ਨੌਜਵਾਨੀ ਦਾ ਕਤਲੇਆਮ ਕਰਨ ਲਈ ਕੀਤਾ ਹਜ਼ਾਰਾਂ ਕਰੋੜ ਦਾ ਪੁਲਿਸ ਖਰਚਾ ਖਾਤਿਆਂ ਦੇ ਕਰਜ਼ ਦੇ ਰੂਪ 'ਚ ਖੜ੍ਹਾ ਕਰ ਪੰਜਾਬ ਦੇ ਸਿਰ ਆ ਗਿਆ ਸੀ। 2024 ਆਉਂਦਿਆਂ ਵਿਦੇਸ਼ਾਂ 'ਚ ਵਸਦੀ ਸਿੱਖ ਨੌਜਵਾਨੀ ਦਾ ਭਾਰਤੀ ਸਟੇਟ ਵਿਉਂਤਬੰਦੀ ਕਤਲ ਕਰ ਰਹੀ ਹੋਵੇ ਤੇ ਪੱਛਮੀ ਪ੍ਰੈਸ ਨੇ ਭਾਰਤ ਦੇ ਫਰਾਡ ਲੋਕਤੰਤਰ ਦੀ ਪੋਲ ਖੋਲ੍ਹ ਜਵਾਬਦੇਹੀ ਕਰ ਭਾਰਤੀ ਸਟੇਟ ਨੰਗੀ ਕਰ ਦਿੱਤੀ ਹੋਵੇ ਤੇ ਸਿੱਖਾਂ ਦੇ ਤਖਤਾਂ ਤੇ ਜਥੇਦਾਰ ਗੂੰਗੇ ਫਿਰਦੇ ਹੋਣ, ਇੱਥੋਂ ਸਾਫ਼ ਹੋ ਜਾਂਦਾ ਕਿ ਸਾਡੀ ਸਰੀਰਕ ਹੀ ਨਹੀਂ, ਪੂਰਨ ਤੌਰ ਤੇ ਮਾਨਸਿਕ ਨਸਲਕੁਸ਼ੀ ਹੋ ਚੁੱਕੀ ਆ, ਮਾਨਸਿਕ ਨਸਲਕੁਸ਼ੀ ਹੋ ਚੁੱਕੀ ਆ।
ਸੋ ਇਹ ਸੀ ਜੀ ਸਾਡਾ ਅੱਜ ਦਾ ਮੌਜੂਦਾ ਸਮੇਂ ਨੂੰ ਮੁੱਖ ਰੱਖਦੇ ਹੋਏ ਲਿਖਿਆ ਹੋਇਆ ਇੱਕ ਬਹੁਤ ਹੀ ਸੋਹਣਾ ਲੇਖ। ਇਸ ਦੇ ਲੇਖਕ ਹਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਇੱਕ ਬਹੁਤ ਵਧੀਆ ਕਲਮ। ਤੇ ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਵੇਗੀ। ਆਵਾਜ਼ ਕੁਲਜਿੰਦਰ ਸਿੰਘ ਬੱਲ ਤੇ ਪੇਸ਼ਕਸ਼ Punjabi awaz canada. ਜੇ ਤੁਸੀਂ ਅਜਿਹੀਆਂ ਚੀਜ਼ਾਂ ਪਸੰਦ ਕਰਦੇ ਹੋ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਸੀਂ ਆਵਾਜ਼ ਦੇ ਰਾਹੀਂ ਆਪਣਾ ਫਰਜ਼ ਨਿਭਾ ਦਿੱਤਾ, ਤੁਸੀਂ ਆਪਣੀਆਂ ਉਂਗਲੀਆਂ ਦੇ ਰਾਹੀਂ ਇਸ ਨੂੰ ਅੱਗੇ ਸ਼ੇਅਰ ਕਰਕੇ ਤੇ ਚੈਨਲ ਨੂੰ, YouTube channel ਨੂੰ ਸਬਸਕ੍ਰਾਈਬ ਕਰਕੇ ਅੱਗੇ ਜ਼ਰੂਰ ਵਧਾ ਦਿਓ, ਜੇ ਤੁਸੀਂ ਅਜਿਹਾ ਸੱਚ ਸੁਣਨਾ ਪਸੰਦ ਕਰਦੇ ਹੋ। ਜੇ ਤੁਸੀਂ ਪੰਜਾਬ ਤੇ ਪੰਜਾਬੀਅਤ ਤੇ ਸਿੱਖੀ ਨੂੰ ਪਿਆਰ ਕਰਦੇ ਹੋ ਤਾਂ ਫਿਰ ਤੁਹਾਡਾ ਇਹ ਫਰਜ਼ ਬਣ ਜਾਂਦਾ ਕਿ ਤੁਸੀਂ ਇਹੋ ਜਿਹੇ ਆਰਟੀਕਲਾਂ ਨੂੰ ਅੱਗੇ ਜ਼ਰੂਰ ਵਧਾਓ। ਉਮੀਦ ਕਰਦਾ ਪਸੰਦ ਜ਼ਰੂਰ ਆਈ ਹੋਵੇਗੀ। ਮਿਲਦੇ ਹਾਂ ਜੀ ਇੱਕ ਨਵੇਂ ਐਪੀਸੋਡ 'ਚ, ਨਵੇਂ ਪ੍ਰੋਗਰਾਮ 'ਚ, ਨਵੇਂ ਆਰਟੀਕਲ ਦੇ ਨਾਲ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।